ਸਾਡੇ ਕਾਰਜਕਰਤਾ ਘਰ ਘਰ, ਪਿੰਡ ਪਿੰਡ ਜਾ ਕੇ ਲੋੜਵੰਦਾਂ ਦੀ ਜਿਹੜੀ ਬੈਨੀਫੀਸ਼ੀਅਰੀਜ਼ ਨੇ, ਉਹਨਾਂ ਨੂੰ ਦੇ ਰਹੇ ਨੇ। ਔਰ ਇਹਦੇ 'ਚ ਮੈਂ ਦੱਸਣਾ ਚਾਹਾਂਗਾ ਕਿ ਸਾਨੂੰ ਇੰਨਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਕਿ ਰੋਜ਼ ਦੀ ਫੁੱਟਫਾਲ ਲਗਭਗ 200 ਤੋਂ 250 ਤੋਂ 300 ਤੱਕ ਦੀ ਇੱਕ ਇੱਕ ਪਿੰਡ 'ਚ ਪੈ ਰਹੀ ਹੈ। ਉਹਨਾਂ 'ਚ ਮੈਂ ਨਹੀਂ ਕਹਿੰਦਾ ਕਿ ਸਾਰਿਆਂ ਨੂੰ ਬੈਨੀਫਿਟ ਹੋ ਸਕਦਾ, ਕੋਈ ਐਲੀਜੀਬਿਲਟੀ ਕੰਡੀਸ਼ਨਸ ਹੈਗੀਆਂ ਨੇ, ਲੇਕਿਨ ਜਿਹੜੇ ਵੀ ਐਲੀਜੀਬਲ ਉੱਥੇ ਪਿੰਡਾਂ ਦੇ ਲੋਕ ਆ ਰਹੇ ਸੀਗੇ, ਉਹਨਾਂ ਨੂੰ ਉਸ ਔਨ the spot ਸੁਵਿਧਾ ਦੇਣ ਦਾ, ਕਿਉਂਕਿ ਇਹ ਸਾਰਾ ਕੰਮ ਆਨਲਾਈਨ ਸਿਸਟਮ ਹੈਗਾ, ਲੋਕਾਂ ਨੂੰ ਦੱਸਣਾ ਔਰ ਜਿੱਥੇ ਔਖ ਹੈ ਉਹਨਾਂ ਦੀ ਹੈਲਪ ਕਰਕੇ ਉਹਨਾਂ ਨੂੰ ਔਨ the spot ਉਹਦਾ ਕਾਰਡ ਵੀ ਕੱਢ ਕੇ ਦੇਣਾ, ਔਨ the spot scheme ਦੇ ਵਿੱਚ ਅਪਲਾਈ ਕਰਾਉਣਾ, ਇਸ ਤਰ੍ਹਾਂ ਦੇ ਕੰਮ ਜਿਹੜੇ ਹੈਗੇ ਨੇ ਸਾਡੇ ਵਲੰਟੀਅਰਸ ਜਾ ਕੇ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਸੁਵਿਧਾ ਪ੍ਰਦਾਨ ਕਰ ਰਹੇ ਸੀਗੇ। ਲਗਭਗ ਅਸੀਂ 8-10 ਸਕੀਮਾਂ ਦੇ ਉੱਤੇ ਕੰਮ ਕਰ ਰਹੇ ਸੀ ਜਿਹੜੀ ਕੇਂਦਰ ਸਰਕਾਰ ਦੀਆਂ ਲੋਕਾਂ ਤੱਕ ਪਹੁੰਚੀਆਂ ਨਹੀਂ ਸੀ, ਜਿਹਦੇ 'ਚ ਆਯੁਸ਼ਮਾਨ ਭਾਰਤ ਯੋਜਨਾ ਹੈ, ਜਿਹਦੇ 'ਚ 70 ਸਾਲ ਤੋਂ ਉੱਪਰ ਔਰ 70 ਸਾਲ ਤੋਂ ਥੱਲੇ ਦੋਨੋਂ ਕੈਟਾਗਰੀਜ਼ ਦੇ ਲੋਕ ਨੇ ਜਿਨ੍ਹਾਂ ਤੱਕ ਹਜੇ ਤੱਕ ਇਹ ਸੁਵਿਧਾ ਨਹੀਂ ਸੀ ਪਹੁੰਚੀ। ਉਸ ਤੋਂ ਇਲਾਵਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਲੋਕ ਜਿਹੜੇ ਬੇਘਰ ਲੋਕ ਨੇ, ਜਿਹਨਾਂ ਦੇ ਘਰ ਦੇ ਉੱਪਰ ਛੱਤਾਂ ਨਹੀਂ ਗਈਆਂ, ਉਹਨਾਂ ਨੂੰ ਉਸ ਦੇ ਵਿੱਚ ਅਪਲਾਈ ਕਰਵਾਉਣਾ, ਈ ਸ਼ਰਮ ਕਾਰਡ ਬਣਵਾ ਕੇ ਦੇਣਾ, ਤਾਂ ਕਿ ਅਸੀਂ ਸਮਝਦੇ ਹਾਂ ਕਿ ਈ ਸ਼ਰਮ ਕਾਰਡ ਦੇ ਵਿੱਚ ਬਹੁਤ ਸਾਰੀਆਂ ਲਾਭ ਜਿਹੜੇ ਹੈਗੇ ਨੇ, ਜਿਹੜੇ ਉਹ ਕਾਰਡ ਹੋਲਡਰਸ ਹੈਗੇ ਨੇ, ਉਹਨਾਂ ਨੂੰ ਮਿਲਨੇ ਉਹਦੇ 'ਚ। ਲੋਕਾਂ ਦੀ ਪੈਨਸ਼ਨ, ਅਨੇਕ ਤਰ੍ਹਾਂ ਦੀਆਂ ਪੈਨਸ਼ਨਸ ਹੈਗੀਆਂ ਨੇ, ਉਹ ਲੋਕਾਂ ਦੀਆਂ ਪੈਨਸ਼ਨਸ ਦੇ ਅਪਲਾਈ ਕਰਵਾਉਣਾ, ਪੀਐਮ ਸੂਰਿਆ ਘਰ ਮੁਫਤ ਬਿਜਲੀ ਯੋਜਨਾ, ਉਹਦੇ ਵਾਸਤੇ ਲੋਕਾਂ ਨੂੰ ਰਜਿਸਟਰ ਕਰਵਾਉਣਾ। ਇਹਦੇ ਨਾਲ ਨਾਲ ਭੈਣਾਂ ਵਾਸਤੇ ਟੂਲ ਕਿੱਟ ਯੋਜਨਾ, ਜਿਹਦੇ 'ਚ ਕਿ ਭੈਣਾਂ ਨੂੰ ਸਿਲਾਈ ਦੀਆਂ ਮਸ਼ੀਨਾਂ, ਸਿਖਲਾਈ ਔਰ ਉਹਦੇ ਬਾਅਦ ਉਹਨਾਂ ਨੂੰ ਮਸ਼ੀਨਾਂ ਦੇਣੀਆਂ। ਇਸ ਤਰ੍ਹਾਂ ਦੀਆਂ 8-10 ਸਕੀਮਾਂ ਜਿਹੜੀਆਂ ਕੇਂਦਰ ਸਰਕਾਰ ਦੀਆਂ ਨੇ, ਅਸੀਂ ਉਹਦਾ ਲਾਭ ਲੋਕਾਂ ਨੂੰ ਘਰ ਘਰ ਜਾ ਕੇ ਪਹੁੰਚਾ ਰਹੇ ਸੀਗੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਕਿਆ ਇਹ ਲੋਕਾਂ ਤੱਕ ਆਨਲਾਈਨ ਸਰਵਿਸਿਜ਼ ਪ੍ਰੋਵਾਈਡ ਕਰਕੇ ਭਾਰਤੀ ਜਨਤਾ ਪਾਰਟੀ ਨੇ ਕੋਈ ਗੁਨਾਹ ਕੀਤਾ? ਕਿਆ ਪੰਜਾਬ ਦੇ ਵਿੱਚ ਲੋਕਾਂ ਨੂੰ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਦਾ ਲਾਭ ਪਹੁੰਚਾਉਣਾ ਇੱਕ ਗੁਨਾਹ ਹੈ? ਕਿਆ ਪੰਜਾਬ ਦੇ ਲੋਕਾਂ ਨੂੰ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਲੈਣ ਦਾ ਹੱਕ ਨਹੀਂ ਹੈਗਾ? ਇਸ ਨਿਕੰਮੀ ਔਰ ਨਿਠੱਲੀ ਸਰਕਾਰ ਨੇ ਆਪ ਤੇ ਕੁਝ ਕੀਤਾ ਨਹੀਂ, ਉਸ ਤੋਂ ਪਹਿਲਾਂ ਕਾਂਗਰਸ ਸਰਕਾਰ ਨੇ ਵੀ ਇਹੀ ਕੁਝ ਕੀਤਾ, ਤੇ ਨੁਕਸਾਨ ਕਿਹਦਾ ਹੋਇਆ? ਸਾਡੇ ਪੰਜਾਬੀ ਭੈਣ ਭਰਾਵਾਂ ਦਾ ਹੋਇਆ ਨਾ ਨੁਕਸਾਨ। ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਿਹੜੇ 1,56,118 ਲਾਭਾਰਥੀ ਹੁਣ ਤੱਕ ਹੋਏ ਨੇ, ਔਰ ਜੋ 56% ਸਾਡੀ ਐਸਸੀ ਆਬਾਦੀ ਜਿਹੜੀ ਹੁੰਦੀ ਹੈ, ਉਹਨਾਂ ਨੇ ਲਾਭ ਲਿੱਤਾ। ਲਗਭਗ 19% OBC ਆਬਾਦੀ ਨੇ ਲਾਭ ਲਿੱਤਾ ਔਰ 26% ਇਹਦੇ ਲਾਭਾਰਥੀ ਜਿਹੜੇ ਹੈਗੇ ਨੇ ਜਨਰਲ ਕੈਟਾਗਰੀ ਦੇ ਨੇ। ਕਿਆ ਇਹਨਾਂ ਲੋਕਾਂ ਨੂੰ ਪੰਜਾਬ ਦੇ ਵਿੱਚ ਕੇਂਦਰ ਸਰਕਾਰ ਦੀ ਯੋਜਨਾ ਦਾ ਲਾਭ ਲੈਣ ਦਾ ਕੋਈ ਹੱਕ ਨਹੀਂ ਹੈਗਾ? ਔਰ ਬੜੇ ਭਾਰੀ ਮਨ ਨਾਲ ਕਹਿਣਾ ਪੈਂਦਾ ਕਿ ਅੱਜ ਪੂਰੇ ਪੰਜਾਬ ਦੇ ਵਿੱਚ, ਜਿਵੇਂ ਮੈਂ ਦੱਸਿਆ ਕਿ ਸਾਡੇ 39 ਥਾਵਾਂ ਦੇ ਉੱਤੇ ਅੱਜ ਕੈਂਪ ਲੱਗੇ ਹੋਏ ਸੀਗੇ, ਇਸ ਨਿਕੰਮੀ ਔਰ ਨਿਠੱਲੀ ਸਰਕਾਰ ਦੇ ਜਿਹੜੇ ਪੈਰੋਕਾਰ ਬਣੇ ਹੋਏ ਨੇ, ਜਿਨ੍ਹਾਂ ਦਾ ਬਿਆਨ ਬਹੁਤ ਚਰਚਿਤ ਹੋਇਆ, ਮਨੀਸ਼ ਸਿਸੋਦੀਆ ਜੀ, ਅਸੀਂ ਸਾਰਿਆਂ ਨੇ ਸੁਣਿਆ ਕਿ ਉਹ ਆਪਣੇ ਵਲੰਟੀਅਰਸ ਨੂੰ ਕੀ ਕਹਿ ਰਹੇ ਨੇ। 2027 ਦੇ ਚੁਣਾਵ ਜਿੱਤਣ ਵਾਸਤੇ ਸਾਮ, ਦਾਮ, ਦੰਡ, ਭੇਦ, ਸੱਚ, ਝੂਠ, ਕੁਐਸਚਨ ਆਨਸਰ, ਲੜਾਈ ਝਗੜਾ, ਜੋ ਕਰਨਾ ਪਵੇ ਉਹ ਕਰਾਂਗੇ। ਉਹਦੀ ਪਹਿਲੀ ਝਲਕ ਜਿਹੜੀ ਹੈਗੀ ਹੈ ਅੱਜ ਪੰਜਾਬ ਨੂੰ ਦੇਖਣੀ ਪੈ ਰਹੀ ਹੈ, ਜਦੋਂ 39 ਦੇ 39 ਕੈਂਪਾਂ ਨੂੰ ਬੰਦ ਕਰਾਉਣ ਵਾਸਤੇ ਪੁਲਿਸ ਨੂੰ ਭੇਜਿਆ ਗਿਆ, ਜ਼ਿਲ੍ਹਾ ਪ੍ਰਸ਼ਾਸਨ ਨੂੰ ਭੇਜਿਆ ਗਿਆ ਕਿ ਅਸੀਂ ਇਹ ਕੈਂਪ ਨਹੀਂ ਲੱਗਣ ਦਿਆਂਗੇ। ਕਿਤੇ ਕਿਹਾ ਗਿਆ ਤੁਸੀਂ ਪੈਸੇ ਲੈਂਦੇ ਹੋ, ਕਿਤੇ ਕਿਹਾ ਗਿਆ ਪਰਮਿਸ਼ਨ ਦਿਖਾਓ। ਉਹ ਮੈਂ ਨਾ ਕਮਲਿਆਂ ਨੂੰ ਪੁੱਛਦਾ ਵਾਂ, ਕਿਆ ਕਿਸੇ ਨੂੰ ਹੈਲਪ ਕਰਨਾ, ਉਹ ਸਰਕਾਰੀ ਯੋਜਨਾ ਦਾ ਲਾਭ ਲੈ ਲਵੇ, ਇਹਦੇ ਵਾਸਤੇ ਸਰਕਾਰ ਨੂੰ ਪੁੱਛਣਾ ਪਏਗਾ? ਜਿਹੜੀ ਮੁਫਤ ਸੇਵਾ ਅਸੀਂ ਪ੍ਰੋਵਾਈਡ ਕਰ ਰਹੇ ਹਾਂ, ਉਹਦੇ ਵਾਸਤੇ ਸਾਨੂੰ ਸਰਕਾਰ ਨੂੰ ਪੁੱਛਣਾ ਪਏਗਾ? ਔਰ ਜਿਹੜਾ ਇਹਨਾਂ ਨੇ ਕਿਹਾ ਕਿ ਅਸੀਂ ਪੈਸੇ ਲੈ ਕੇ ਕੰਮ ਕਰ ਰਹੇ ਹਾਂ, ਉਹਦੀ ਵੀ ਕੁਝ ਝਲਕ ਤੁਹਾਨੂੰ ਦਿਖਾ ਦਿੰਦਾ ਮੈਂ।
ਗੱਲਬਾਤ ਹੋ ਗਈ, ਕਿਸੇ ਨੇ ਪੈਰ ਨਹੀਂ ਲਾਉਣਾ, ਠੀਕ ਹੈ ਨਾ? ਮੇਰੀ ਬੇਨਤੀ ਹੈ ਤੁਹਾਨੂੰ, ਪਰਮਿਸ਼ਨ ਲੈ ਲਓ ਡੀਸੀ ਸਾਹਿਬ ਦੀ, ਅਸੀਂ ਤੁਹਾਨੂੰ ਸਿਕਿਉਰਿਟੀ ਦੇਵਾਂਗੇ। ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ, ਅਸੀਂ ਤੁਹਾਡੇ ਨਾਲ ਕਰਾਂਗੇ।
ਠੀਕ ਹੈ
ਪਰ ਜਦ ਤੱਕ ਤੁਹਾਡੇ ਕੋਲ ਡੀਸੀ ਸਾਹਿਬ ਦੀ ਪਰਮਿਸ਼ਨ ਨਹੀਂ ਹੈਗੀ, ਮੈਂ ਆਪਣੇ ਏਰੀਏ 'ਚ ਵੜਨ ਦਾ ਤੁਹਾਨੂੰ ਕੋਈ ਅਧਿਕਾਰ ਨਹੀਂ ਦੇਵਾਂਗਾ।
ਜੀ,
ਕਲੀਅਰ ਕੱਟ ਗੱਲ, ਠੀਕ ਹੈ ਜੀ?
ਬਿਲਕੁਲ ਠੀਕ ਸਰ।
ਤਾਂ ਮੇਰੀ ਬੇਨਤੀ ਹੈ।
ਸਾਡੀ ਬੇਨਤੀ ਹੁਣ ਸੁਣ ਲਓ, ਤੁਹਾਡਾ ਹੁਕਮ ਸੁਣ ਲਿਆ ਸੀ। ਸਾਡੀ ਬੇਨਤੀ ਇਹ ਹੈ ਵੀ ਕੈਂਪ ਅਸੀਂ ਲਗਾਤਾਰ 1.5 ਮਹੀਨੇ ਤੋਂ ਲਾ ਰਹੇ ਹਾਂ।
ਸਰ, ਮੇਰਾ ਹੁਣ ਤੋਂ ਮੈਂ ਕੱਲ ਲੱਗਿਆ ਇੱਥੇ, ਮੈਂ ਕੱਲ ਜੁਆਇਨ ਕੀਤਾ, ਮੈਨੂੰ ਪਤਾ ਲੱਗਿਆ ਵੀ ਆਹ ਗੱਲ ਹੈ।
ਠੀਕ ਹੈ। ਹਾਂਜੀ,
ਅਗਰ ਕਿਸੇ ਨੇ ਇਤਰਾਜ਼ ਕੀਤਾ ਤੇ ਮੈਂ ਆਇਆ, ਮੇਰਾ ਏਰੀਆ ਆ ਨਹੀਂ।
ਸਾਨੂੰ ਅੱਜ ਦਾ ਟਾਈਮ ਦਿਓ। ਅੱਜ ਤੁਸੀਂ ਸਿਕਿਉਰਿਟੀ ਦੇ ਦਿਓ ਸਾਨੂੰ।
ਤੁਸੀਂ ਜਾਓ ਵਾਪਸ, ਆਪਣਾ ਕੰਮ ਕਰੋ। ਡੀਸੀ ਸਾਹਿਬ ਤੋਂ ਮੈਨੂੰ ਮੈਸੇਜ ਕਰਾ ਦਿਓ ਫੋਨ ਤੇ, ਮੈਨੂੰ ਪਰਮਿਸ਼ਨ ਲਿਆ ਕੇ ਦਿਓ। ਅਗਰ ਤੁਹਾਡੇ ਕੋਲ ਹੁਣ ਕੋਈ ਪਰਮਿਸ਼ਨ ਹੈ, ਤੁਸੀਂ ਹੁਣ ਲਾ ਲਓ।
ਨਹੀਂ, ਸਾਡੇ ਕੋਲ ਕੋਈ ਪਰਮਿਸ਼ਨ ਨਹੀਂ।
ਉਸ ਤੋਂ ਬਿਨਾ ਮੈਂ ਆਪਣੇ ਏਰੀਆ ਦੇ ਵਿੱਚ ਕੋਈ ਕਾਰਵਾਈ ਪ੍ਰਸ਼ਾਸਨ ਤੋਂ ਬਿਨਾ ਨਹੀਂ ਕਰਨ ਦੇਵਾਂਗਾ।
ਨਹੀਂ, ਇਹ ਸਾਰੇ ਪੰਜਾਬ 'ਚ ਲੱਗ ਰਹੇ ਨੇ ਸਾਰੇ, ਇਹ ਆਪਣੇ
ਕਲੀਅਰ ਕੱਟ ਸਰ, ਮੈਂ ਆਪਣੇ ਏਰੀਆ 'ਚ ਨਹੀਂ ਕਰਨ ਦੇਵਾਂ, ਮੈਨੂੰ ਪਰਮਿਸ਼ਨ ਚਾਹੀਦੀ ਹੈ, ਮੈਂ ਕਿਸੇ ਤੋਂ ਕੀ ਲੈਣਾ?
ਨਹੀਂ, ਸਾਰੇ ਸਾਰੇ ਪੰਜਾਬ 'ਚ ਲੱਗ ਰਹੇ।
ਸਾਰੇ ਪੰਜਾਬ ਜੋ ਮਰਜ਼ੀ ਹੋਵੇ, ਮੈਂ ਆਪਣੇ ਤੋਂ ਜ਼ਿੰਮੇਵਾਰ ਹਾਂ, ਮੈਂ ਆਪਣੀ ਜਾਨ ਬਚਾਣੀ, ਮੈਂ ਕਿਸੇ ਤੋਂ ਕੀ ਲੈਣਾ?
ਫਿਰ ਸਾਨੂੰ ਅੱਜ ਦਾ ਟਾਈਮ ਦਿਓ ਜੀ, ਅਸੀਂ ਅੱਜ ਦੇ।
ਬਿਲਕੁਲ ਨਹੀਂ ਜੀ।
ਬਿਲਕੁਲ ਨਹੀਂ ਜਾਓ, ਕਲੀਅਰ ਕੱਟ ਗੱਲ ਜਾਓ।
ਸਾਰਿਆਂ ਨੂੰ ਬੇਨਤੀ ਆ ਸਾਡੀ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਕਾਰਡ ਬਣਾਈਏ, ਜਿਹੜੀਆਂ ਵੀ ਭਾਜਪਾ ਦੀਆਂ ਨੀਤੀਆਂ ਨੇ ਤੁਹਾਡੇ ਤੱਕ ਅਸੀਂ ਪਹੁੰਚਾਈਏ, ਪਰ ਕੋਸ਼ਿਸ਼ ਹੈ ਸਾਡੀ, ਜੇ ਆਮ ਪਾਰਟੀ ਕਰਨ ਦੇਊਗੀ ਤਾਂ ਹੀ ਹੋ ਸਕਦਾ। ਸਰਕਾਰ ਆਮ ਪਾਰਟੀ ਦੀ ਹੈ, ਆਮ ਪਾਰਟੀ ਇਹ ਨਹੀਂ ਚਾਹੁੰਦੀ ਵੀ ਕੰਮ ਕਿਸੇ ਦਾ ਭਲੇ ਦਾ ਕੰਮ ਹੋ ਜਾਵੇ। ਤੇ ਸਾਡੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਦੁਬਾਰਾ ਜਦੋਂ ਸਾਨੂੰ ਟਾਈਮ ਮਿਲੂਗਾ ਫੇਰ ਆਵਾਂਗੇ।
ਹੁਣ ਕਰੀਏ ਕੀ ਜੀ?
ਆਮ ਪਾਰਟੀ ਵਾਲੇ ਨਹੀਂ ਚਾਹੁੰਦੇ ਵੀ ਕੰਮ ਹੋ ਜਾਏ, ਇੱਥੋਂ ਦਾ ਐਮਐਲਏ ਨਹੀਂ ਚਾਹੁੰਦਾ।
ਨਹੀਂ ਹੋਣ ਦਿੰਦੇ।
ਠੀਕ ਹੈ ਨਾ ਸਰ?
ਸਾਡਾ ਕੋਈ ਕਸੂਰ ਨਹੀਂ ਹੈਗਾ।
ਹਾਂ।
ਹਾਂ।
ਜਿਹਦੇ ਇੱਕ ਇੱਕ ਗਲੇ, ਜਿਹਦੇ ਦੋ ਨੇ ਦੋ ਗਲੇ ਨੇ।
ਕਰ ਕਰ ਚਿੱਟਾ ਵਿਕਦਾ ਇਹ ਸਰਕਾਰ।
ਦੁਕਾਨਾਂ ਨੇ ਅਗਲੇ ਦੇ ਕਰੀਆਂ ਹੋਈਆਂ, ਜਿਹਦੇ ਇੱਕ ਇੱਕ ਬੱਚਾ ਪਾਲਿਆ ਪਿਆ ਹੁਣ।
ਥੋਤੋਂ ਕੋਈ ਕਾਰਡ ਬਣਾਉਣ ਦੇ ਪੈਸੇ?
ਕੋਈ ਪੈਸਾ ਨਹੀਂ ਲਿਆ ਹੈਗਾ।
ਹਾਂਜੀ, ਥੋਤੋਂ ਕੋਈ, ਥੋਤੋਂ ਜੀ?
ਕੋਈ ਪੈਸਾ ਨਹੀਂ ਲਿਆ, ਕਿਸੇ ਤੋਂ ਕੁਝ ਨਹੀਂ ਲਿਆ ਜੀ। ਇਹ ਬਿਲਕੁਲ ਝੂਠ ਆ ਬਿਲਕੁਲ। ਜਿਹਨੇ ਵੀ ਸ਼ਿਕਾਇਤ ਕਰੀ, ਦੇਖੋ ਗਲਤ ਕਰੀ ਹੈ ਜੀ। ਕੋਈ ਸਾਤੋਂ ਉਹਨਾਂ ਨੇ ਪੈਸਾ ਨਹੀਂ ਲਿੱਤਾ, ਨਾ ਕੋਈ ਗੱਲਬਾਤ ਇਹੀ ਹੈਗੀ। ਇੱਥੇ ਇਹ ਕੰਮ ਕਰ ਰਹੇ ਸੀ ਗਰੀਬਾਂ ਦੇ, ਇਹ ਰੋਕਿਆ ਗਿਆ ਜੀ।
ਉਹਨਾਂ ਨੇ ਜੇ ਆਹ ਕੰਮ ਕਰੇ ਨਹੀਂ ਹੈਗੇ, ਜੇ ਕੰਮ ਕਰਨ ਲੱਗੇ ਨੇ ਉਹਨਾਂ ਨੂੰ ਰੋਕ ਰਹੇ ਨੇ। ਉਹਨਾਂ ਨੇ ਹੁਣ ਤੱਕ ਸਰਕਾਰ ਨੂੰ ਖਾਧਾ ਹੀ ਆ, ਜਿੰਨੇ ਵੀ ਐਮਸੀ ਬਣੇ।
ਕਿਸੇ ਤੋਂ ਕੁਛ ਵੀ ਨਹੀਂ ਲੈਤਾ ਗਿਆ ਜੀ। ਇਹਨਾਂ ਨੇ ਸਾਰਾ ਕੰਮ ਪੰਜਾਬ ਸਰਕਾਰ ਨੇ, ਕੀ ਕਹਿੰਦੇ ਆ, ਪਾਲਿਸੀਆਂ ਜੋ ਦਿੱਲੀ ਤੋਂ ਪਾਲਿਸੀਆਂ ਸਰਕਾਰ, ਮੋਦੀ ਸਰਕਾਰ ਦੀਆਂ ਆਈਆਂ ਨੇ ਗਰੀਬਾਂ ਦੇ ਸੰਬੰਧ ਦੇ ਵਿੱਚ, ਇਹਨਾਂ ਨੇ ਪੰਜਾਬ ਸਰਕਾਰ ਨੇ ਇਹਨਾਂ ਨੂੰ ਰੋਕਿਆ ਗਿਆ।